ਦੇਸ਼ ਵਿਦੇਸ਼ ਵਿੱਚ ਵਤਨ ਦੀ ਮਿੱਟੀ ਨਿਊਜ਼ ਚੈਨਲ ਨੂੰ ਵੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਜਿਵੇਂ ਤੁਸੀਂ ਜਾਣਦੇ ਹੋ, ਅਸੀਂ ਹਰ ਦਿਹਾੜੇ ਤੇ, ਹਰ ਸ਼ਹੀਦੀ ਦਿਹਾੜੇ ਤੇ, ਹਰ ਸਮਾਗਮ ਤੇ, ਹਰ ਗੁਰੂ ਪੀਰਾਂ ਦੇ ਜਨਮ ਦਿਹਾੜੇ ਤੇ ਇੱਕ ਵਿਸ਼ੇਸ਼ ਪ੍ਰੋਗਰਾਮ ਲੈ ਕੇ ਆਉਂਦੇ ਹਾਂ ਅਤੇ ਸੰਬੰਧਿਤ ਜਿਸ ਦਾ ਜਨਮ ਹੋਵੇ ਜਾਂ ਸ਼ਹੀਦੀ ਦਿਹਾੜਾ ਵੇ- ਹੋਵੇ, ਉਸ ਸੰਬੰਧ ਵਿੱਚ ਅਸੀਂ ਇਤਿਹਾਸ ਲੈ ਕੇ ਬਾਬਾ ਵਿਸ਼ਵਕਰਮਾ ਜੀ ਦਾ, ਜਿ ਇਹਨਾਂ ਬਾਰੇ ਅਸੀਂ ਜਾਣਕਾਰੀ ਲਵਾਂਗੇ ਬਾਬਾ ਬਲਵਿੰਦਰ ਸਿੰਘ ਜੀ ਕੈਰੋਂ ਨੰਗਲ ਵਾਲਿਆਂ ਕੋਲ। ਸਤਿ ਸ਼੍ਰੀ ਅਕਾਲ ਬਾਬਾ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਬਾਬਾ ਜੀ, ਜਿਸ ਤਰ੍ਹਾਂ ਤੁਹਾਡੇ ਦੁਆਰਾ ਅਸੀਂ ਵੱਖ-ਵੱਖ ਸ਼ਖਸੀਅਤਾਂ ਦੇ ਇਤਿਹਾਸ ਜਾਣੂ ਕਰਾਉਂਦੇ ਹਾਂ ਲੋਕਾਂ ਨੂੰ, ਕਈ ਪ੍ਰੋਗਰਾਮ ਚੱਲਦੇ, ਗੁਰੂ ਗਿਆਨ ਵੀ ਚੱਲਦਾ, ਉਹਦੇ ਵਿੱਚ ਵੱਖ-ਵੱਖ ਵਿਸ਼ਿਆਂ ਤੇ ਪ੍ਰੋਗਰਾਮ ਕਰੀਦਾ। ਅੱਜ ਸਾਨੂੰ ਜਾਣਕਾਰੀ ਦਿਓ ਬਾਬਾ ਵਿਸ਼ਵਕਰਮਾ ਜੀ ਦਾ ਇਤਿਹਾਸ ਬਾਰੇ ਕੁਝ ਜਾਣਕਾਰੀ ਦਿਓ।
ਹਾਂਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਖੰਡਾ ਪਿਰਥਮੈ ਸਾਜ ਕੇ ਜਿਨ ਸਭ ਸੰਸਾਰ ਉਪਾਇਆ, ਬ੍ਰਹਮਾ ਵਿਸ਼ਨ ਮਹੇਸ਼ ਸਾਜ ਕੁਦਰਤ ਦਾ ਖੇਲ ਰਚਾਏ ਬਣਾਇਆ। ਸਿੱਧ ਪਰਬਤ ਮੇਦਨੀ ਬਣ ਥੰਮਾ ਗਗਨ ਰਖਾਇਆ। ਸਿਰਜੇ ਦਾਨੋ ਦੇਵਤੈ ਤਹਿ ਅੰਦਰ ਬਾਦ ਰਚਾਇਆ। ਤੈਹੀ ਦੁਰਗਾ ਸਾਜ ਕੇ ਦੈਂਤਾਂ ਦਾ ਨਾਸ ਕਰਾਇਆ। ਤੈਥੋਂ ਹੀ ਬਲਰਾਮ ਲੈ ਨਰ ਬਾਣਾ ਦੈ ਸਿਰ ਖਾਇਆ। ਤੇਥੋਂ ਹੀ ਬਲ ਕ੍ਰਿਸ਼ਨ ਲੈ ਕੰਸ ਕੇਸੀ ਪਕੜ ਗਰਾਇਆ। ਵੱਡੇ ਵੱਡੇ ਮੁਨ ਦੇਵਤੇ ਕਈ ਜੁਗ ਤਿਨੀ ਨਾ ਤਨ ਢਾਇਆ। ਤਿਨੀ ਨਾ ਤੇਰਾ ਅੰਤ ਨਾ ਪਾਇਆ। ਗੁਰੂ ਰੂਪ ਗੁਰੂ ਦੀ ਪਿਆਰੀ ਸਾਧ ਸੰਗਤ ਜੀ, ਵਤਨ ਦੀ ਮਿੱਟੀ ਦੇ ਨਾਲ ਜੁੜ ਰਹੇ ਸਾਧ ਸੰਗਤ, ਗੁਰਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਅੱਜ ਦਾ ਸਵਾਲ ਸਿੱਧੂ ਸਾਹਿਬ ਬੜਾ ਸੋਹਣਾ ਕੀਤਾ ਕਿ ਆਪਾਂ ਹਰ ਇੱਕ ਇਤਿਹਾਸ ਬਾਰੇ
ਹਾਂਜੀ
ਤੇ ਹਰ ਭਗਤ ਬਾਰੇ ਆਪਾਂ ਜੋ ਵੀ ਆਪਾਂ ਆਵੇਗਾ ਦਿਨ ਆਪਾਂ ਉਹਦੇ ਬਾਰੇ ਦੱਸਾਂਗੇ।
ਹਾਂਜੀ।
ਜਿਹਦੀ ਕਿਸ ਤਰ੍ਹਾਂ ਉਹਨਾਂ ਦਾ ਪਿਛੋਕੜ, ਉਹ ਇੱਕ ਕਹਿ ਮੈਂ ਦੱਸ ਦਿੰਦਾ ਥੋੜ੍ਹੀ ਗੱਲ, ਕਈਆਂ ਦਾ ਜਨਮ ਜਿਹੜਾ ਵਾ ਸਿਹਤ ਦੇ ਦਿੰਦਾ,
ਹਾਂਜੀ। ਬਿਲਕੁਲ ਬਾਬਾ ਜੀ।
ਕਈਆਂ ਦਾ ਜੀਵਨ ਦਿੰਦਾ ਤੇ ਕਈਆਂ ਦਾ ਮਰਨ ਸਿਹਤ ਦੇ ਦਿੰਦਾ।
ਸਹੀ ਹੈ। ਬਿਲਕੁਲ।
ਹਨਾ, ਜਿੱਦਾਂ ਭਗਤ ਸਿੰਘ ਦਾ ਲਾ ਲੈਂਦੇ ਆ, ਉਹ ਜੀਵਨ ਤਾਂ ਆਪਾਂ ਸਾਰਾ ਕੁਝ ਪੜ੍ਹਿਆ, ਉਹਦਾ ਬਚਪਨ ਦਾ ਸਾਨੂੰ ਪਤਾ ਨਹੀਂ ਕਿੱਥੇ ਕੀ ਮਾਤਾ ਪਿਤਾ, ਪਰ ਉਹਨਾਂ ਦਾ ਮਰਨ ਸਭ ਕੁਝ ਦੱਸ ਕੇ।
ਬਿਲਕੁਲ। ਹਾਂਜੀ। ਹਾਂਜੀ। ਬਿਲਕੁਲ।
ਹਨਾ, ਐਂ ਤਾਂ ਭਗਤਾਂ ਦਾ ਸਾਨੂੰ ਕਿਸੇ ਵੇਲੇ ਉਹਨਾਂ ਦਾ ਮਾਤਾ ਪਿਤਾ ਨੂੰ ਨਹੀਂ ਪਤਾ ਲੱਗਦਾ ਬਹੁਤ ਹੈ ਭਗਤਾਂ ਦਾ, ਤੇ ਉਹਨਾਂ ਦਾ ਜੀਵਨ ਸਾਨੂੰ ਕੋਈ ਦੱਸ ਦਿੰਦਾ ਵਾ।
ਬਿਲਕੁਲ।
ਹੁਣ ਇਹ ਤਾਂ ਹੀ ਆਪਾਂ ਬਾਬਾ ਵਿਸ਼ਵਕਰਮਾ ਬਾਰੇ ਦੱਸਦੇ ਹਾਂ।
ਹਾਂਜੀ।
ਅਸੀਂ ਭਗਤ ਮਾਲਾ ਵਿੱਚ ਇਹਨਾਂ ਦਾ ਜ਼ਿਕਰ ਕੀਤਾ ਵਾ।
ਅੱਛਾ ਜੀ।
ਭਗਤ ਮਾਲਾ ਸਾਨੂੰ ਥੋੜ੍ਹਾ ਜ਼ਿਕਰ ਮਿਲਦਾ ਇਹਨਾਂ ਦਾ, ਪਰ ਮਿਲਦਾ ਵਾ ਕਿ ਇਹਨਾਂ ਦੇ ਮਾਤਾ ਪਿਤਾ ਦਾ ਕੋਈ ਪਤਾ ਨਹੀਂ ਚੱਲਦਾ, ਅਜੇ ਕੋਈ ਮਤਲਬ ਖੋਜ ਨਹੀਂ ਨਿਕਲੀ ਕਿ ਕੌਣ ਕੌਣ ਮਾਤਾ ਸੀ, ਕੌਣ ਪਿਤਾ।
ਅੱਛਾ ਅੱਛਾ। ਕੋਈ ਅੱਛਾ ਜੀ।
ਪਰ ਇਹਨਾਂ ਦੇ ਮੈਂ ਪਹਿਲਾਂ ਦੱਸਿਆ, ਕਈਆਂ ਦਾ ਜਨਮ ਦੱਸ ਦਿੰਦਾ, ਕਈਆਂ ਦਾ ਜੀਵਨ ਦੱਸ ਦਿੰਦਾ ਕਿ ਜੀਵਨ ਦੀ ਜਾਂਚ ਦੱਸ ਦਿੰਦਾ, ਤੇ ਕਈਆਂ ਦਾ ਮਰਨ ਜਿਹੜਾ ਵਾ ਉਹ ਬਹੁਤ ਭਿਆਨਕ ਹੁੰਦਾ ਵਾ, ਉਹ ਸਾਨੂੰ ਸੇਧ ਦੇ ਦਿੰਦਾ।
ਹਾਂਜੀ ਹਾਂਜੀ, ਕਈਆਂ ਨੇ। ਹਾਂਜੀ ਹਾਂਜੀ। ਬਿਲਕੁਲ।
ਹੁਣ ਇਹਨਾਂ ਦਾ ਜੀਵਨ ਸਾਰਾ ਸੇਧ ਦੇ ਦਿੰਦਾ
ਹੂੰ
ਕਿ ਇੱਕ ਇੱਕ ਰਾਜ ਮਿਸਤਰੀ, ਲੱਕੜ ਵਾਲੇ ਕੰਮ, ਉਹ ਜਿਹੜੇ ਆ ਮਕਾਨ ਬਣਾਉਣ ਵਾਲੇ, ਲੋਹੇ ਦੇ ਕੰਮ ਵਾਲੇ, ਜਿੰਨੇ ਟਰੈਕਟਰ ਟਰਾਲੀਆਂ, ਜਿੰਨਾ ਸਭ ਕੁਝ ਬਣਦਾ ਲੋਹੇ ਦਾ, ਇਹ ਵਿਸ਼ਵਕਰਮਾ ਦੀ ਦੇਣ
ਹੂੰ ਹੂੰ। ਹਾਂਜੀ ਹਾਂਜੀ। ਅੱਛਾ, ਵਿਸ਼ਵਕਰਮਾ।
ਵਿਸ਼ਵਕਰਮਾ ਦੀ। ਆਪਾਂ ਜੇ ਤ੍ਰੇਤੇ ਯੁੱਗ ਦਾ ਇਤਿਹਾਸ ਥੋੜ੍ਹਾ ਪੜ੍ਹਦੇ ਹਾਂ, ਤ੍ਰੇਤੇ ਯੁੱਗ ਦੁਆਪਰ ਦਾ ਪੜ੍ਹਦੇ ਹਾਂ, ਸਾਰਾ ਵਿਸ਼ਵਕਰਮਾ ਦਾ ਸਾਨੂੰ ਜ਼ਿਕਰ ਮਿਲਦਾ।
ਅੱਛਾ।
ਕਹਿੰਦੇ ਜਦੋਂ ਸ੍ਰੀ ਰਾਮਚੰਦਰ ਜੀ ਸ਼੍ਰੀ ਲੰਕਾ ਦੀ ਫੌਜ ਲੈ ਕੇ ਚੱਲੇ ਸੀ
ਹਾਂਜੀ।
ਤੇ ਸਮੁੰਦਰ ਸੀ ਉੱਥੇ, ਸਮੁੰਦਰ ਨੂੰ ਪਾਰ ਕਰਨਾ ਸੀ, ਤੇ ਪਾਰ ਕਰਨ ਵਾਸਤੇ ਕੋਈ ਪੁਲ ਚਾਹੀਦਾ, ਉਹ ਸੈਨਾ ਮਤਲਬ ਪਾਰ ਲੰਘਾਉਣੀ ਸੀ।
ਅੱਛਾ। ਹਾਂਜੀ ਹਾਂਜੀ। ਪੁਲ ਚਾਹੀਦਾ। ਬਿਲਕੁਲ। ਹਾਂਜੀ ਹਾਂਜੀ।
ਕਹਿੰਦੇ ਵੀ ਜਿਹੜਾ ਪੱਥਰ ਸੁੱਟਦੇ ਡੁੱਬ ਜਾਂਦਾ,
ਹੂੰ
ਜਿਹੜਾ ਪੱਥਰ ਸੁੱਟਦੇ ਡੁੱਬ ਜਾਂਦਾ, ਪੱਥਰ ਕਿੱਦਾਂ ਪਾਣੀ ਦੇ ਤਰੂਗਾ ਹੈਂ।
ਹੂੰ, ਬਿਲਕੁਲ।
ਅੱਛਾ, ਕਹਿੰਦੇ ਫਿਰ ਰਾਮਚੰਦਰ ਜੀ ਨੇ ਅਰਦਾਸ ਕੀਤੀ, ਹਨੂੰਮਾਨ ਨੇ ਅਰਦਾਸ ਕੀਤੀ, ਫਿਰ ਪ੍ਰਭੂ ਪਰਮਾਤਮਾ ਨੇ ਕਿ ਰਾਮ ਦਾ ਮਤਲਬ ਰਮਿਆ ਹੋਇਆ, ਜੋ ਹਰ ਜਗ੍ਹਾ ਬੈਠ ਕੇ ਹੈਂ।
ਹੂੰ।
ਫਿਰ ਇਹਨੂੰ ਜਿਹੜਾ ਸ਼੍ਰੋਮਣੀ, ਇਹਨੂੰ ਕਹਿੰਦੇ ਸ਼੍ਰੋਮਣੀ ਬਾਬਾ ਵਿਸ਼ਵਕਰਮਾ ਸ਼੍ਰੋਮਣੀ ਸੀ ਦੇਵਤਾ ਸੀ,
ਅੱਛਾ ਅੱਛਾ।
ਉਹ ਸਾਰਿਆਂ ਦੇਵਤਿਆਂ ਨੂੰ ਵੀ ਸ਼੍ਰੋਮਣੀ ਰੱਖਿਆ, ਇਹਨੂੰ ਖਾਸ ਕਰਕੇ ਉਸ ਜਗ੍ਹਾ ਤੇ ਭੇਜ ਦਿੱਤੀ।
ਅੱਛਾ।
ਹੁਣ ਪੁਲ ਬੰਨਣਾ ਸਮੁੰਦਰ ਤੇ, ਸਮੁੰਦਰ ਤੁਹਾਨੂੰ ਪਤਾ ਕਿੰਨਾ ਗਹਿਰਾ ਸਮੁੰਦਰ ਦੀ ਅਤਾਹ ਗਾਹ ਉਹਦੀ ਧਾਰ ਦਿੰਦੇ ਆ ਕਿ ਜਿੱਦਾਂ ਗੁਰਬਾਣੀ ਹੈ ਤਾਂ ਸਮੁੰਦਰ ਵਾਂਗ ਸਗਾਵਾ, ਸਮੁੰਦਰ ਦਾ ਅੰਤ ਪਾ ਸਕਦਾ, ਬਾਣੀ ਦਾ ਅੰਤ ਨਹੀਂ ਪਾ ਸਕਦਾ।
ਹਾਂਜੀ। ਬਿਲਕੁਲ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਇਹੋ ਕਹਿੰਦੇ ਆ, ਇਹਦਾ ਕਿੰਨਾ ਕਿੰਨਾ ਗਹਿਰਾ ਹੋਊਗਾ ਸਮੁੰਦਰ, ਹੁਣ ਉਹਦੇ ਪੁਲ ਬੰਨਣਾ ਸੀ।
ਬਿਲਕੁਲ। ਸਹੀ ਗੱਲ ਹੈ।
ਪਰ ਕਹਿੰਦੇ ਵੀ ਇਹ ਬਾਬੇ ਵਿਸ਼ਵਕਰਮਾ ਵਿਸ਼ਵਕਰਮਾ ਨੂੰ ਭੇਜਿਆ ਸੀ ਪਰਮਾਤਮਾ।
ਅੱਛਾ।
ਜਦੋਂ ਅਰਦਾਸ ਹੋਈ, ਫਿਰ ਉਹ ਜਿਹੜਾ ਪੱਥਰ, ਫਿਰ ਮਨ ਸ੍ਰੀ ਰਾਮਚੰਦਰ ਜੀ ਨੇ ਕਿਹਾ ਹਨੂੰਮਾਨ ਨੂੰ, ਇਹ ਹਨੂੰਮਾਨ ਪੱਥਰ ਦੇ ਉੱਪਰ ਰਾਮ ਲਿਖ ਕੇ ਫਿਰ ਪੱਥਰ ਸੁੱਟ।
ਅੱਛਾ।
ਰਾਮ ਦਾ ਉਹਦੇ ਰਮਿਆ, ਹੁਣ ਆਪਣੇ ਉਹਨੇ ਨਹੀਂ ਕਿਹਾ ਵੀ ਉਹਨਾਂ ਤੇ ਰਾਮਚੰਦਰ ਸੀ, ਕਿ ਰਾਮ ਲਿਖ ਕੇ ਕਿ ਰਮਿਆ ਜਿਹੜਾ ਪ੍ਰਭੂ ਪਰਮਾਤਮਾ ਰਮਿਆ ਆ।
ਹਾਂਜੀ। ਹੂੰ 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 ਹੂੰ।
ਫਿਰ ਜਦੋਂ ਜਿਹੜੇ ਪੱਥਰ ਸੁੱਟਦੇ ਸੀ ਉਹ ਪੱਥਰ ਤਰ ਜਾਂਦਾ।
ਅੱਛਾ।
ਕੋਈ ਵਿਸ਼ਵਕਰਮਾ ਥੱਲੇ ਸਪੋਰਟ ਪ੍ਰਭੂ ਭਗਵਾਨ ਹੈ।
ਹਾਂ।
ਅੱਛਾ, ਫਿਰ ਉਹ ਪੁਲ ਜਿਹੜਾ ਉਹ ਜਿਹੜਾ ਵਿਸ਼ਵਕਰਮਾ ਨੇ ਪੁਲ ਬਣਾਇਆ ਸੀ, ਅੱਜ ਵੀ ਕਹਿੰਦੇ ਫਿਰ ਸੈਨਾ ਲੰਘੀ ਤੇ ਫਿਰ ਜਿਹੜਾ ਸ੍ਰੀਲੰਕਾ ਦੇ ਵਿੱਚ ਯੁੱਧ ਹੋਇਆ।
ਹਾਂਜੀ।
ਹਾਂਜੀ, ਅੱਜ ਵੀ ਆਪਾਂ ਇਹ ਉਹ ਸਮੁੰਦਰ ਦੇ ਕਿਨਾਰੇ ਜਾਂਦੇ ਹਾਂ, ਜਦੋਂ ਲੰਕਾ ਜਾਂਦੇ ਹਾਂ ਤੇ ਕਹਿੰਦੇ ਵੀ ਉਹ ਜਿਹੜਾ ਪੁਲ ਆ ਉਹ ਰਾਮ ਦੇ ਨਾਂ ਤੋਂ ਹੈ ਕਿ ਇਸ ਪੁਲ ਤੋਂ ਨਹੀਂ ਰਾਮ ਨੇ ਫੌਜ ਮੰਗਾਈ ਸੀ ਆਪਣੀ ਸ੍ਰੀਲੰਕਾ ਜਦੋਂ ਲੰਕਾ ਦੀ ਚੜ੍ਹਾਈ ਕੀਤੀ ਸੀ।
ਹਾਂਜੀ। ਹਾਂ।
ਅੱਛਾ, ਦੂਸਰਾ ਦੁਆਪਰ ਯੁੱਗ ਦਾ ਨਾਂ ਲੈਂਦੇ ਹਾਂ।
ਹਾਂਜੀ।
ਦੁਆਪਰ ਯੁੱਗ ਦੀ ਇੱਕ ਕਹਾਣੀ ਬੜੀ ਸੋਹਣੀ ਆਉਂਦੀ ਆ ਇਹਦੀ ਸੁਦਾਮੇ ਦੇ ਕ੍ਰਿਸ਼ਨ। ਆਪਾਂ ਛੋਟੇ ਤੋਂ ਪੜ੍ਹਦੇ ਹੋਵਾਂਗੇ, ਪੜ੍ਹੀ ਹੋਈ ਵੀ ਹੋ ਸਕਦਾ।
ਹਾਂਜੀ, ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਸੁਦਾਮੇ ਦੇ ਕ੍ਰਿਸ਼ਨ ਦੀ ਕਹਾਣੀ ਆਉਂਦੀ ਹੈ।
ਬਿਲਕੁਲ ਜੀ।
ਉਹ ਕਹਿੰਦੇ ਜਦੋਂ ਵੀ ਮਤਲਬ ਕਿ ਦੋਵੇਂ ਇਕੱਠੇ ਡੰਗਰ ਚਰਦੇ ਹੁੰਦੇ, ਦੋਵਾਂ ਦਾ ਗੁਰੂ ਇੱਕ ਸੀ, ਪੜ੍ਹਾਈ ਇੱਕ ਹੀ ਜਗ੍ਹਾ ਕਰਨ ਜਾਂਦੇ ਹੁੰਦੇ ਸੀ ਸੁਦਾਮਾ ਤੇ ਕ੍ਰਿਸ਼ਨ ਭਗਵਾਨ।
ਹਾਂਜੀ। ਹੂੰ, ਹੂੰ।
ਤੇ ਜਦੋਂ ਇੱਕ ਵਾਰ ਬਾਰਿਸ਼ ਹੋ ਰਹੀ ਸੀ, ਜੋ ਬਾਰਿਸ਼ ਹੋ ਰਹੀ ਤੇ ਜਿਹੜਾ ਸੁਦਾਮਾ ਚੋ ਚੋਰੀ ਆਪਣੇ ਨੇ ਚਣੇ ਲੈ ਗਿਆ। ਚਣੇ ਦੇ ਮਤਲਬ ਦੋਵੇਂ ਦਰਖਤ ਤੇ ਖੜੇ, ਮਤਲਬ ਬਾਰਿਸ਼ ਹੋਣੀ, ਬਾਰਿਸ਼ ਲੁਕਣ ਵਾਸਤੇ ਦਰਖਤ ਥੱਲੇ ਬੈਠੇ ਸਨ ਤੇ ਥੋੜ੍ਹੀ ਥੋੜ੍ਹੀ ਠੰਡ ਲੱਗ ਰਹੀ ਸੀ।
ਹਾਂਜੀ।
ਤੇ ਜਿਹੜਾ ਸੁਦਾਮਾ ਉਹ ਚੋਰੀ ਚਣੇ ਆਪਣੇ ਜੇਬ ਚੋਂ ਕੱਢ ਕੇ ਖਾਣ ਲੱਗਾ।
ਅੱਛਾ।
ਖਾ ਦੇ ਖਾ ਦੇ ਤੇ ਦੰਦਾਂ ਦੀ ਆਵਾਜ਼ ਤੇ ਆਉਣੀ ਜਦੋਂ ਖਾਣਾ ਕੁਛ, ਦੰਦਾਂ ਦੀ ਆਵਾਜ਼ ਤੇ ਕ੍ਰਿਸ਼ਨ ਭਗਵਾਨ ਕਹਿੰਦੇ ਹਾਂ ਸੁਦਾਮਾ ਕੀ ਖਾਣ ਲੱਗਾ, ਕੀ ਖਾਣ ਡਿਆ?
ਹਾਂਜੀ। ਹੂੰ।
ਕਹਿੰਦਾ ਨਹੀਂ ਮਹਾਰਾਜ ਦੰਦ ਖੜਕਦੇ ਠੰਡ ਦੇ ਨਾਲ, ਦੰਦ ਵੱਜ ਰਹੇ ਆ ਉਹ ਠੰਡ ਦੇ ਨਾਲ।
ਹੂੰ। ਹੂੰ।
ਤੇ ਉਦੋਂ ਉਹਨਾਂ ਨੇ ਕਹਿ ਤਾ ਵੀ ਤੂੰ ਲਾਸ਼ ਦੇ ਨਾਲ ਆ ਕੇ ਹੈ, ਤੂੰ ਬੜਾ ਮਤਲਬ ਦਲਿੱਦਰ, ਤੂੰ ਦਲਿੱਦਰ ਹੀ ਹੈ, ਤੂੰ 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 ਚਣਿਆਂ ਦੇ ਵੱਲ ਝੂਠ ਬੋਲਣ ਡਿਆ, ਤੂੰ ਬੜਾ ਦਲਿੱਦਰ ਹੀ ਹੈ।
ਹੂੰ। ਹਾਂਜੀ। ਹੂੰ।
ਉਹ ਦਲਿੱਦਰ ਪੈ ਗਿਆ, ਉਹਦਾ ਵਿਆਹ ਹੋ ਗਿਆ ਤੇ ਜਿਹੜਾ ਕ੍ਰਿਸ਼ਨ ਭਗਵਾਨ ਦਵਾਰਕਾ ਦੇ ਰਾਜੇ ਬਣ ਗਏ।
ਹਾਂਜੀ। ਹੂੰ, ਹੂੰ। ਹੂੰ।
ਹੈਂ, ਹੁਣ ਘਰ ਵਿੱਚ ਗਰੀਬੀ ਆ ਗਈ ਉਹਦੀ। ਸੁਦਾਮੇ ਦੇ ਜੋ ਦਲਿੱਦਰ ਕਹਿ ਦਿੱਤਾ ਕ੍ਰਿਸ਼ਨ ਭਗਵਾਨ, ਤੇ ਦਲਿੱਦਰੀ ਘਰ ਵਿੱਚ ਪੈਦਾ ਹੋ ਗਈ।
ਹਾਂ, ਬਿਲਕੁਲ।
ਆ ਸੱਤ ਛੇ ਸੱਤ ਬੱਚੇ ਹੋ ਗਏ, ਖਾਣਾ ਪੱਟ ਫਟੇ ਕੱਪੜੇ ਤੇ ਕੁਛ ਖਾਣ ਪੀਣ ਨੂੰ। ਇੱਕ ਦਿਨ ਕਹਿੰਦਾ ਘਰ ਵਾਲੀ ਕਹਿਣ ਲੱਗੀ ਕਿ ਤੁਸੀਂ ਕਹਿੰਦੇ ਵੀ ਸੁਦਾਮਾ ਮੇਰਾ ਕ੍ਰਿਸ਼ਨ ਭਗਵਾਨ ਮਿੱਤਰ ਆ, ਸੁਦਾਮੇ ਨੂੰ ਕਹਿਣ ਲੱਗੀ ਤੇ ਜੋ ਉਹਨਾਂ ਕੋਲ ਜਾਓ ਤੇ ਕੁਛ ਮੰਗ ਕੇ ਲੈ ਕੇ ਆਓ ਤੇ ਸਾਡਾ ਪੇਟ ਪੂਜਾ ਹੋ ਜਾਏਗੀ, ਖਾਣ ਪੀਣ ਨੂੰ ਮਿਲ ਜਾਵੇਗਾ।
ਹੂੰ।
ਤੇ ਤੁਸੀਂ ਕਹਿੰਦੇ ਜੋ ਕਰੋ, ਕਹਿੰਦੇ ਮੇਰਾ ਦੋਸਤ ਜਿਹੜਾ ਮਿੱਤਰ ਆ ਉਹ ਬੜਾ ਮਤਲਬ ਰਾਜਾ ਵਾ। ਅੱਛਾ, ਉਹ ਫਿਰ ਭਾਈ ਗੁਰਦਾਸ ਜੀ ਦੇ ਬਿਪਿ ਸੁਦਾਮਾ ਬਾਲ ਦੀ ਬਾਲ ਸਖਾਈ ਮਿੱਤਰ ਸਦਾਏ, ਲਾਗੂ ਹੋਈ ਬਾਹਮਣੀ ਮਿਲ ਜਗਦੀਸ਼ ਦਲਿੱਦਰ ਗਵਾਏ, ਦੂਰੋਂ ਦੇਖ ਡੰਡੌਤ ਕਰ ਛੱਡ ਸਿਗਾਸਨ ਹਰ ਜੀ ਆਏ।
ਹਾਂਜੀ।
ਹਾਂਜੀ, ਅੱਛਾ, ਜਦੋਂ ਚੱਲਿਆ ਗਲਿਆਂ ਬਣ ਚ ਘਰ ਦੀ ਆਖਰ ਘਰ ਦੀ ਚੀਲੀ ਦੇ ਚੌਲ ਬੰਨ ਕੇ ਪੱਲੇ, ਜਦੋਂ ਉਹ ਸੁਦਾਮਾ ਜਾਣ ਲਿਆ ਨਾ ਤੇ ਚੱਲਿਆ ਗੰਤਾ ਗਿਟਕੀਆਂ ਗਿੱਟੀਆਂ ਗਿੱਟੀਆਂ ਮਤਲਬ ਮਨ ਵਿੱਚ ਗੱਲਾਂ ਕਰਦਾ ਜਾਂਦਾ ਸੀ।
ਹੂੰ। ਹੂੰ, ਹੂੰ, ਹੂੰ।
ਉਹ ਇੱਕ ਰਾਜਾ, ਮੈਂ ਇੱਕ ਗਰੀਬ ਆਦਮੀ ਹੈ।
ਬਿਲਕੁਲ ਸਹੀ, ਗਰੀਬ ਆਦਮੀ। ਹੂੰ
ਅੱਛਾ, ਫਿਰ ਬਾਅਦ ਕਹਿੰਦੇ ਪਹੁੰਚਾ ਭਾਈ ਗੁਰਦਾਸ ਪਹੁੰਚਾ ਨਗਰ ਦਵਾਰਕਾ, ਸਿੰਘ ਦਵਾਰ ਖਲੋਤਾ ਵੇਖ।
ਹੂੰ
ਕਹਿੰਦੇ ਜਦੋਂ ਦਵਾਰਕਾ ਪਹੁੰਚਾ ਨਾ, ਤੇ ਦਵਾਰਕਾ ਪਹੁੰਚ ਕੇ ਤੇ ਜਿਹੜਾ ਖਲੋਤਾ ਸੰਤਰੀ ਹੁੰਦਾ, ਉਹਨੂੰ ਕਹਿੰਦਾ ਮੈਂ ਕ੍ਰਿਸ਼ਨ ਭਗਵਾਨ ਦਾ ਦੋਸਤ ਹਾਂ।
ਹੂੰ
ਉਹ ਕ੍ਰਿਸ਼ਨ ਭਗਵਾਨ ਦਾ ਦੋਸਤ, ਪੈਰਾਂ 'ਚ ਜੁੱਤੀ ਨਹੀਂ, ਫੱਟੇ ਹੋਏ ਕੱਪੜੇ ਆ, ਸਿਰ ਤੇ ਪਗੜੀ, ਉਹਦਾ ਪੱਗ ਬੰਨ੍ਹਦੇ ਨੇ।
ਹਾਂਜੀ ਹਾਂਜੀ।
ਤੇ ਕਹਿੰਦੇ ਤੂੰ ਦੋਸਤ? ਇਹ ਤਾਂ ਗੱਲਾਂ ਗੱਲਾਂ ਕਰਨ ਦਾ ਦਿਨ ਮੇਰੇ ਦੋਸਤ ਹੈ। ਅੰਦਰ ਕਹਿੰਦੇ ਚੱਲ ਪੁੱਛ ਕੇ ਆਉਣਾ। ਕ੍ਰਿਸ਼ਨ ਭਗਵਾਨ ਪੁੱਛਣ ਗਿਆ ਵਾ ਤੇ ਕਿਸੇ ਨੂੰ ਪੁੱਛਣ ਗਿਆ ਵੀ ਤੁਹਾਡਾ ਦੋਸਤ ਆ, ਕਹਿੰਦਾ ਕੀ ਨਾਂ? ਕਹਿੰਦਾ ਨਾਂ ਤੇ ਪੁੱਛਿਆ, ਪੈਰ ਪੈਰ ਉਹਦੇ ਜੁੱਤੀ ਨਹੀਂ, ਤੇੜ ਜਿਹੜੀ ਲੰਗੋਟੀ ਹੋਈ ਫੱਟੀ ਹੋਈ ਹੈ, ਔਰ ਤਨ ਤੇ ਕੱਪੜਾ ਨਹੀਂ ਹੈ ਤੇ ਸਿਰ ਤੇ ਫਟੀ ਹੋਈ ਪਗੜੀ। ਜਦੋਂ ਇਹਨੇ ਕਿਹਾ, ਉਹਨੂੰ ਕਹਿੰਦਾ ਪੁੱਛ ਕੇ ਨਾਂ ਕੀ? ਕਹਿੰਦਾ ਆਪਣੇ ਆਪ ਨੂੰ ਸੁਦਾਮਾ ਕਹਾਉਂਦਾ।
ਹੂੰ
ਤੇ ਮਰ ਭਾਈ ਕਹਿੰਦੇ ਫਿਰ ਜਦੋਂ ਸੁਦਾਮਾ ਲੱਗੇ ਦਿੱਤਾ ਨਾ, ਫਿਰ ਸਾਡੇ ਸਿੰਘਾਸਨ ਸਿੰਘਾਸਨ ਸੱਦ ਕੇ ਭੱਜੀ ਕ੍ਰਿਸ਼ਨ ਭਗਵਾਨ ਦੋਸਤ।
ਹੂੰ ਹਾਂਜੀ। ਬਿਲਕੁਲ।
ਤੇ ਫਿਰ ਜਦੋਂ ਅੰਦਰ ਬੁਲਾਇਆ, ਫਿਰ ਕਹਿੰਦੇ ਪਹਿਲੇ ਦੇ ਪਰਦਖਣਾ ਪੈਰੀ ਲੈ ਕੇ ਗਲ ਗਲ ਲਾਏ।
ਹੂੰ
ਭਾਈ ਗੁਰਦਾਸ ਜੀ ਕਹਿੰਦੇ ਪਰਦਖਣਾ ਕੀਤੀ ਇਹਨੇ, ਆਪਣੇ ਸਿੰਘਾਸਨ ਤੇ ਬਿਠਾਇਆ, ਸਾਡੇ ਸਿੰਘਾਸਨ ਅੱਗੇ ਤੇ ਸਿੰਘਾਸਨ ਤੇ ਬਿਠਾਇਆ, ਸਿੰਘਾਸਨ ਫਿਰ ਪਰਦਖਣਾ ਕੀਤੀ, ਫਿਰ ਪੈਰ ਧੋਤੇ, ਪੈਰ ਧੋਤੇ ਕੇ ਫਿਰ ਉਹਨੇ ਚਰਨਾਂ ਵਿੱਚ ਭੁਲਾਏ, ਫਿਰ ਚਾਰ ਪਦਾਰਥ ਸੁਖ ਪਟਾਏ, ਫਿਰ ਚਾਰ ਪਦਾਰਥਾਂ ਦਾ ਦਿੱਤਾ।
ਹਾਂ ਬਿਲਕੁਲ। ਹੂੰ
ਹੁਣ ਦੋਸਤ ਦੋਸਤ ਕੋ ਮੰਗਦਾ ਨਹੀਂ, ਗਿਆ ਮੰਗਣ ਪਰ ਮੰਗਿਆ ਕੁਛ ਨਹੀਂ।
ਹਾਂਜੀ। ਹੂੰ ਹੂੰ
ਜਦੋਂ ਤੀਲੀ ਦੇ ਕਹਿੰਦੇ ਵੀ ਸਾਡੇ ਹੱਥ ਭਰਜਾਈ ਨੇ ਕੁਛ ਭੇਜਿਆ, ਤੇ ਕ੍ਰਿਸ਼ਨ ਭਗਵਾਨ ਕਹਿਣ ਲੱਗੇ ਵੀ ਸਾਡੇ ਹੱਥ ਭੇਜਿਆ, ਕਹਿੰਦਾ ਤੀਲੀ ਦੇ ਚੌਲ, ਉਹ ਵੀ ਦੱਸੇ ਵੀ ਇੱਕ ਰਾਜਾ ਨੂੰ ਤੀਲੀ ਚੌਲ ਦੇਵਾਂ, ਇੱਕ ਚੌਲਾਂ ਦੀ ਮੁੱਠ ਦੇਵਾਂ।
ਹੂੰ ਸਹੀ ਗੱਲ। ਹੂੰ
ਹੈਂ, ਉਹਨੇ ਆਪਣੇ ਆਪ ਖੋਲ ਲਿਆ। ਜਦੋਂ ਫੱਕਾ ਮਾਰਦੇ ਤੇ ਉਦੋਂ ਵਰਦੇ ਨੇ ਚਾਰ ਪਦਾਰਥ, ਚਾਰ ਪਦਾਰਥ।
ਹਾਂ
ਉਦੋਂ ਛਿਆਂ ਮਹੀਨਿਆਂ ਦੀ ਕਹਿੰਦੇ ਰਾਤ ਕਰਤੀ। ਉਦੋਂ ਵਿਸ਼ਵਾ ਮਿੱਤਰ ਨੂੰ,
ਹੂੰ
ਵਿਸ਼ਵਕਰਮਾ ਨੂੰ ਵਿਸ਼ਵਕਰਮਾ ਨੂੰ ਭੇਜਿਆ ਵੀ ਇਹਦੀ ਕਲੋਨੀ ਸਾਰੀ ਬਣਾ ਗਈ।
ਹਾਂਜੀ।
ਫਿਰ ਇਹੋ ਜਿਹੇ ਘਰ ਬਣਾ ਕੇ ਅੰਨ ਦਾਣੇ ਦਾ ਕੋਈ ਖਾਤ ਨਹੀਂ। ਫਿਰ ਸੁਦਾਮੇ ਜੋ ਤੋਰਿਆ ਨਾ, ਜੋ ਤੋਰਿਆ ਤੇ ਦੇਖਿਆ ਨੀ ਘਰੋਂ ਕੋਈ ਚਾਂ ਤੇ ਨਾ ਹੁਣ ਕਿੱਥੇ ਉਹ ਝੁੱਗੀਆਂ ਸੀ, ਕਿੱਥੇ ਨਹਿਰ ਮਾੜੀ ਪਈ।
ਹੂੰ
ਤੇ ਕਹਿੰਦੇ ਬਾਬੇ ਵਿਸ਼ਵਕਰਮਾ ਨੇ ਰਾਤੋਂ ਰਾਤ ਜਿਹੜਾ ਵਾ ਕ੍ਰਿਸ਼ਨ ਭਗਵਾਨ ਨੇ ਭੇਜਿਆ ਵਿਸ਼ਵਕਰਮਾ ਨੂੰ ਸ਼੍ਰੋਮਣੀ ਜਿਹੜਾ, ਫਿਰ ਮੈਂ ਕਿਹਾ ਸ਼੍ਰੋਮਣੀ ਭਗਤ ਸੀ, ਉਹ ਅਵਤਾਰ ਸੀ, ਦੁਆਪਰ ਯੁੱਗ ਦੇ ਅਵਤਾਰ ਸੀ, ਕਿ ਉਹ ਬਣਾ ਸਕਦੇ ਘਰ।
ਅੱਛਾ। ਹਾਂਜੀ ਹਾਂਜੀ। ਸ਼੍ਰੋਮਣੀ ਭਗਤ, ਹਾਂਜੀ।
ਫਿਰ ਵਿਸ਼ਵਕਰਮਾ ਨੂੰ ਭੇਜਿਆ।
ਹੂੰ ਹੂੰ
ਵਿਸ਼ਵਕਰਮਾ ਨੇ ਸਾਰੀ ਜਿਹੜੀ ਆ ਨਗਰੀ ਜਿਹੜੀ ਆ ਉਹ ਸਾਰੀ ਇੱਕ ਦਸੀ ਕਰ ਦਿੱਤੀ। ਜੇ ਸੁਦਾਮਾ ਗਿਆ ਘਰ ਦੀ ਪਹਿਚਾਣ ਨਾ ਕਿ ਕਿੱਥੇ ਝੁੱਗੀ,
ਹੂੰ
ਤਾਂ ਮਨ ਵਿੱਚ ਇਹ ਵੀ ਕਹਿੰਦਾ ਕਿ ਮੈਂ ਕਿਸੇ ਭਗਵਾਨ ਕੋਲ ਗਿਆ ਸਾਂ, ਮੈਂ ਮੰਗਿਆ ਨਹੀਂ ਕੁਛ, ਤੇ ਪ੍ਰਭੂ ਪ੍ਰਭ ਦੇਣ ਵਾਲਾ, ਮੈਂ ਪਹਿਲਾਂ ਹੀ ਤੁਹਾਡੇ ਉਹਦੇ ਗੱਲ ਕੀਤੀ, ਦੇਣ ਵਾਲਾ ਦੱਦਾ ਦਾਤਾ ਇੱਕ ਸਭ ਕੋ ਦੇਵਨਹਾਰ, ਦਿੰਦਿਆਂ ਟੁੱਟਦਾ ਵੀ ਗੰਤ ਭੰਡਾਰ ਪਰੇ ਭੰਡਾਰ, ਉਹਦੇ ਦੇਣ ਵਾਲਾ ਮਾਲਕ ਆਪ ਹੀ ਹੈ।
ਹੂੰ ਹੂੰ ਹਾਂ, ਬਿਲਕੁਲ ਜੀ। ਹੂੰ ਬਿਲ- ਸਹੀ ਗੱਲ ਹੈ। ਹਮ,
ਉਹ ਤੇ ਕਿਸੇ ਰਾਹੀਂ ਹੁਣ ਦਿੱਤਾ, ਬਾਬਾ ਬੁੱਢਾ ਜੀ ਦਾ ਆਪਾਂ ਲਾ ਲੈਂਦੇ ਹਾਂ।
ਹਾਂਜੀ ਹਾਂਜੀ।
ਗੁਰੂ ਅਰਜਨ ਦੇਵ ਜੀ ਆਪਣੇ ਘਰ ਪੁੱਤਰ ਨਹੀਂ ਘਰ ਪੈਦਾ ਕਰ ਸਕਦੇ, ਸਭ ਕੁਛ ਕਰਦੇ।
ਬਿਲਕੁਲ, ਸਭ ਕੁਝ ਕਰ ਰਿਹਾ ਹੈ।
ਫਿਰ ਇੱਕ ਸਿੱਖ ਦੀ ਵਡਿਆਈ ਵਡਿਆਈ ਦੇਣ ਵਾਸਤੇ, ਵਡਿਆਉਣ ਵਾਸਤੇ ਕਿ ਤੁਹਾਨੂੰ ਬਾਬਾ ਬੁੱਢਾ ਜੀ ਕੋਲ ਅੱਜ ਤੇ ਹੀ ਉਹ ਕ੍ਰਿਸ਼ਨ ਭਗਵਾਨ ਆ, ਘਰ ਨੂੰ ਆਪੇ ਕਰ ਸਭ ਕੁਛ ਕਰ ਸਕਦੇ।
ਬਿਲਕੁਲ ਬਿਲਕੁਲ ਬਿਲਕੁਲ। ਹੂੰ ਸਹੀ ਗੱਲ ਹੈ, ਬਿਲਕੁਲ।
ਇੱਕ ਬਾਬੇ ਵਿਸ਼ਵਕਰਮਾ ਨੂੰ ਭੇਜਿਆ ਕਿ ਜਦ ਕਲੋਨੀ ਇਹਦਾ ਘਰ ਪਰ ਸਾਰਾ ਕੁਝ ਬਣਾ, ਤੇ ਇੱਕ ਇਹ ਤੁਹਾਡਾ ਕੰਮ ਹੈ।
ਹਾਂ, ਵੀ ਇਹ ਤਾਂ ਇਹ ਕੰਮ ਤੁਹਾਡਾ ਆ।
ਇਸ ਕਰਕੇ ਵਿਸ਼ਵਕਰਮਾ ਨੂੰ ਜਿਹੜਾ ਵਾ ਅੱਜ ਅਸੀਂ ਸਾਰੇ ਯਾਦ ਕਰ ਰਹੇ ਹਾਂ ਕਿ ਉਹ ਦੁਆਪਰ ਯੁੱਗ ਦੇ ਵਿੱਚ ਹੀ ਉਹਨਾਂ ਅਹ ਵਿਸ਼ਨੂੰ ਦੇ ਅਵਤਾਰ ਕ੍ਰਿਸ਼ਨ ਭਗਵਾਨ ਆਏ, ਉਹਨਾਂ ਦਾ ਸਾਥ ਦਿੱਤਾ।
ਹਾਂ।
ਤੇ ਜੇ ਤ੍ਰੇਤੇ ਯੁੱਗ ਚ ਰਾਮ ਤੇ ਚੰਦਰ ਆਏ, ਉਹਨਾਂ ਦੇ ਸਾਥ ਦਿੱਤਾ। ਉਹ ਜਿਸ ਲੰਕਾ ਬਣਾਈ ਹੈ ਉਹ ਵਿਸ਼ਵਕਰਮਾ ਨੇ ਬਣਾਈ।
ਹਾਂਜੀ। ਅੱਛਾ,
ਸ਼ਿਵ ਜੀ ਦਾ ਵਰ ਸੀ।
ਅੱਛਾ।
ਲੰਕਾ ਦਾ ਰਾਵਣ ਨੂੰ ਸ਼ਿਵ ਜੀ ਨੇ ਵਰ ਦਿੱਤਾ ਸੀ ਹੈਂ, ਤੇ ਸ਼ਿਵ ਜੀ ਦੇ ਵਰ ਦੇ ਨਾਲ ਸ਼ਿਵ ਜੀ ਨੇ ਵਿਸ਼ਵਕਰਮਾ ਨੂੰ ਭੇਜਿਆ ਕਿ ਲੰਕਾ ਤੂੰ ਬਣਾ।
ਹੂੰ। ਅੱਛਾ ਅੱਛਾ।
ਤੇ ਲੰਕਾ ਦੇ ਉਹਨੇ ਤਿਆਰ ਕੀਤੀ ਵਿਸ਼ਵਕਰਮਾ ਨੇ, ਕਿ ਐਡਾ ਮਹਾਨ ਉਹਨਾਂ ਜਿਹੜਾ ਵਾ ਕੰਮ ਕੀਤਾ, ਜਿੰਨਾ ਦਾ ਪਾਤਸ਼ਾਹ ਹੈ ਸਾਰਾ ਜਗ ਦਾ ਰੱਬ ਨਾਲ।
ਹੂੰ। ਅੱਛਾ। ਬਿਲਕੁਲ ਬਾਬਾ ਜੀ, ਛੋਟੇ ਜੀ ਇਹ ਦੱਸੇ ਵੀ ਜਿਸ ਤਰ੍ਹਾਂ ਹੁਣ ਦੀਵਾਲੀ ਤੋਂ ਬਾਅਦ ਵਿਸ਼ਵਕਰਮਾ ਜੀ ਦਾ ਦਿਨ ਆਉਂਦਾ ਆ, ਉਸ ਦਿਨ ਲੋਕੀ ਅਮ, ਆਪਣੇ ਗੱਡੀਆਂ ਵੀ ਜਿਸ ਤਰ੍ਹਾਂ ਫੈਕਟਰੀਆਂ ਵਾਲੇ ਨੇ ਆਪਣੇ ਸਾਰੇ ਹਥਿਆਰਾਂ ਦੀ ਪੂਜਾ ਕਰਦੇ ਆ, ਹਨਾ?
ਹਾਂਜੀ ਹਾਂ।
ਉਹਦੇ ਪਿੱਛੇ ਕੀ, ਇਹ ਕਿਉਂ ਕਰਦੇ ਆ?
ਉਹ ਦੇਖੋ ਜੀ, ਜਿਹੜਾ ਕੋਈ ਦੇਵਤਾ ਮੰਨਦੇ ਆ, ਜਿਸ ਦੇਵਤੇ ਨੇ ਬਣਾਏ ਹੋਣ, ਸਭ ਕੁਛ ਬਣਾਇਆ ਹੋਵੇ, ਉਹਦੇ ਤਿਆਰ ਕੀਤਾ ਹੋਇਆ।
ਹਾਂਜੀ। ਅੱਛਾ, ਸਭ ਕੁਛ ਉਹਨਾਂ ਦਾ ਹੀ।
ਜਿੰਨੇ ਹਥਿਆਰ, ਜਿੰਨੇ ਸ਼ਸਤਰ, ਜਿੰਨੇ ਕੁਛ ਆਉਂਦਾ ਉਹਦਾ ਤਿਆਰ ਕੀਤਾ ਹੋਇਆ।
ਹੂੰ।
ਤੇ ਜੇ ਉਹਨੇ ਤਿਆਰ ਕੀਤਾ, ਉਹਦੀ ਪੂਜਾ ਹੋਣੀ ਹੈ।
ਯਾਨੀ ਕਿ ਵਿਸ਼ਵਕਰਮਾ ਜੀ ਦਾ ਹੀ ਹੈ ਸਭ ਕੁਛ।
ਹਾਂ, ਜਿੱਦਾਂ ਆਪਾਂ ਆਪਾਂ ਸਾਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਖੰਡਾ ਬਖਸ਼ਿਸ਼ ਕੀਤਾ, ਤਲਵਾਰ ਬਖਸ਼ਿਸ਼ ਕੀਤੀ, ਉਹਨੇ ਬਖਸ਼ਿਸ਼ ਬਣਾਈ ਕਿੰਨੀ ਹੈ?
ਹੂੰ ਹੂੰ ਹੂੰ।
ਉਹਨੇ ਬਣਾਈ ਹੈ, ਬਣਾਈ ਆਪਾਂ ਦਿੱਤੀ ਹੈ ਨਾ, ਪਰ ਆਪਾਂ ਉਹਦੀ ਜਦੋਂ ਆਪਾਂ ਲੈਂਦੇ, ਆਪਾਂ ਗੱਲ ਫੜਦੇ ਤਾਂ ਆਪਾਂ ਪਹਿਲਾਂ ਉਹਦੀ ਨਮਸਕਾਰ ਕਰਦੇ ਹਾਂ, ਸ਼ਸਤਰ ਨਮਸਕਾਰ ਕਰਦੇ।
ਵਿਸ਼ਵਕਰਮਾ ਜੀ। ਅੱਛਾ ਅੱਛਾ ਅੱਛਾ। ਹਾਂਜੀ ਹਾਂਜੀ। ਮ- ਬਿਲਕੁਲ ਬਿਲਕੁਲ।
ਇਸ ਤੇ ਕਿ ਜਿੰਨਾਂ ਦੇ ਹਥਿਆਰ ਆ, ਜਿੱਦਾਂ ਰਾਜਨੀਤੀ ਵਾਲੇ ਆ, ਉਹ ਵੀ ਅੱਜ ਪੂਜਾ ਕਰਦੇ ਆ। ਜਿੱਦਾਂ ਮਤਲਬ ਲੋਹੇ ਦੇ ਮਿਸਤਰੀ ਆ, ਉਹ ਵੀ ਅੱਜ ਪੂਜਾ ਕਰਦੇ ਆ।
ਹਾਂਜੀ।
ਮਤਲਬ ਜੋ ਸਾਰੇ ਜੋ ਵੀ ਕਾਰੋਬਾਰ ਜੋ ਉਹਨੇ ਸੰਸਾਰ ਤੇ ਬਣਾਇਆ, ਵਿਸ਼ਵਕਰਮਾ ਨੇ ਬਣਾਇਆ, ਤੇ ਫਿਰ ਉਹਦੀ ਪੂਜਾ ਹੋਣੀ ਹੀ ਹੋਣੀ ਹੈ।
ਵਿਸ਼ਵਕਰਮਾ ਜੀ ਦਾ ਹੀ। ਅੱਛਾ। ਉਹ ਠੀਕ ਹੈ, ਠੀਕ ਹੈ ਬਾਬਾ ਜੀ, ਬਹੁਤ ਬਹੁਤ ਸਤਿ ਸ਼੍ਰੀ ਅਕਾਲ।
ਹਾਂਜੀ ਹਾਂਜੀ, ਅੱਛਾ।